ਪਿਛਲੇ ਦੋ ਤਿੰਨ ਦਿਨ ਆਪਾਂ ਜਿਹੜਾ ਲਾਈਵ ਨਹੀਂ ਆਏ, ਕਿਸੇ ਕਾਰਨਾਂ ਕਰਕੇ ਬਾਈ ਜੀ ਆਪਾਂ ਬਾਹਰ ਗਏ ਹੋਏ ਸੀ, ਜਿਸ ਕਰਕੇ ਲਾਈਵ ਨਹੀਂ ਆਏ ਗਏ, ਲਾਈਵ ਆਪਣੇ ਤੋਂ ਨਹੀਂ ਹੋਇਆ। ਸੋ ਅੱਜ ਆਪਾਂ ਲਾਈਵ ਹੋਏ ਆ। ਕਮੈਂਟ ਕਰਕੇ ਦੱਸਿਓ ਕੀ ਹਾਲ ਚਾਲ ਨੇ ਤੁਹਾਡੇ। ਤੇ ਗੱਲ ਕਰਦੇ ਹਾਂ ਬਾਈ ਜੀ ਆਪਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਜਿਹੜਾ ਕੱਲ੍ਹ ਐਕਸੀਡੈਂਟ ਹੋਇਆ ਤੇ ਬਹੁਤ ਹੀ ਜਿਹੜਾ ਬਾਈ ਜੀ ਭਿਆਨਕ ਐਕਸੀਡੈਂਟ ਹੋਇਆ। ਉਸ ਐਕਸੀਡੈਂਟ ਦੇ ਵਿੱਚ ਜਿਹੜਾ ਰਾਜਵੀਰ ਜਵੰਦਾ ਦੇ ਬਹੁਤ ਹੀ ਗੰਭੀਰ ਸੱਟਾਂ ਲੱਗੀਆਂ ਸਿਰ ਦੇ ਉੱਪਰ ਤੇ ਰੀੜ੍ਹ ਦੀ ਹੱਡੀ ਉੱਪਰ ਵੀ ਜਿਹੜਾ ਕਾਫੀ ਗੰਭੀਰ ਜਿਹੜੀਆਂ ਸੱਟਾਂ ਨੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਜਲਦੀ ਤੋਂ ਜਲਦੀ ਜਿਹੜਾ ਭਰਾ ਨੂੰ ਠੀਕ ਕਰੋ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਦੁਬਾਰਾ ਵਾਪਿਸ ਆਵੇ। ਛੋਟੇ ਛੋਟੇ ਬੱਚੇ ਨੇ, ਪਿੱਛੇ ਮਾਂ ਤੇ ਉਹਦੀ ਜਿਹੜੀ ਹਮਸਫਰ ਆ, ਉਹ ਉਹਨਾਂ ਦੇ ਨਾਲ ਦੁਬਾਰਾ ਜਿਹੜਾ ਹੱਸੇ ਖੇਡੇ ਆ ਕੇ ਤੇ ਜਿਹੜਾ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਜਿਉਵੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਤੁਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰੋ। ਤੇ ਬਾਈ ਜੀ ਹੁਣ ਆਪਾਂ ਰਾਜਵੀਰ ਜਵੰਦਾ ਦਾ ਜਿਹੜਾ ਐਕਸੀਡੈਂਟ ਦੇ ਕਾਰਨਾਂ ਬਾਰੇ ਜਿਹੜੀ ਆਪਾਂ ਚਰਚਾ ਕਰਦੇ ਹਾਂ ਵੀ ਰਾਜਵੀਰ ਜਵੰਦਾ ਦਾ ਜਿਹੜਾ ਐਕਸੀਡੈਂਟ ਕਿਉਂ ਹੋਇਆ। ਬਾਈ ਜੀ ਰਾਜਵੀਰ ਜਵੰਦਾ ਜਿਹੜਾ ਸ਼ਿਮਲਾ ਨੂੰ ਜਾ ਰਹੇ ਸੀ ਤੇ ਉਹ ਇੱਕ B M W ਦੀ ਜਿਹੜੀ ਕਾਫੀ ਜਿਹੜੀ ਮਹਿੰਗੀ ਬਾਈਕ ਆ, ਉਹਦੇ ਉੱਪਰ ਉਹ ਜਾ ਰਹੇ ਸੀ। ਜਿਹੜੀ ਬਾਈਕ ਦੀਆਂ ਬਾਈ ਜੀ ਐਡਵਾਂਸ ਬ੍ਰੇਕ ਟੈਕਨੋਲੋਜੀ ਤੇ ਸਾਰਾ ਕੁਝ ਬਹੁਤ ਹੀ ਸਿਸਟਮ, ਬਹੁਤ ਹੀ ਤਕੜਾ ਸਿਸਟਮ ਹੁੰਦਾ ਜਿਹੜਾ, ਉਹ ਸਾਰਾ ਕੁਝ ਉਹਦੇ ਨਾਲ ਉਹਦੇ ਸੀਗਾ ਬਾਈਕ ਦੇ। ਤੇ ਰਾਜਵੀਰ ਜਵੰਦਾ ਨੇ ਪ੍ਰੋਪਰ ਜਿਹੜੀ ਬਾਈਕ ਕਿੱਟ ਹੁੰਦੀ ਆ, ਹੈਲਮਟ ਹੋ ਗਿਆ ਤੇ ਗਲਵਜ਼ ਵਗੈਰਾ ਸਾਰਾ ਕੁਝ ਉਹਦੇ ਪ੍ਰੋਪਰ ਪਹਿਨਿਆ ਹੋਇਆ ਸੀ। ਪਰ ਫਿਰ ਵੀ ਬਾਈ ਜੀ ਰਾਜਵੀਰ ਜਵੰਦਾ ਦਾ ਐਕਸੀਡੈਂਟ ਕਿਉਂ ਹੋਇਆ, ਇਸ ਆਪਾਂ ਕਾਰਨ ਦੇ ਉੱਪਰ ਚਰਚਾ ਕਰਦੇ ਹਾਂ। ਰਾਜਵੀਰ ਜਵੰਦਾ ਦਾ ਐਕਸੀਡੈਂਟ ਇੱਕ ਅਵਾਰਾ ਪਸ਼ੂ ਦੀ ਵਜ੍ਹਾ ਨਾਲ ਹੋਇਆ। ਦੋ ਜਿਹੜੇ ਢੱਠੇ ਨੇ ਉਹ ਆਪਸ 'ਚ ਲੜਦੇ ਲੜਦੇ ਜਿਹੜਾ ਰਾਜਵੀਰ ਜਵੰਦਾ ਦੀ ਬਾਈਕ ਦੇ ਇੱਕਦਮ ਅੱਗੇ ਆ ਜਾਂਦੇ ਆ, ਜਿਸ ਦੇ ਕਰਕੇ ਬਾਈ ਜੀ ਜਿਹੜਾ ਰਾਜਵੀਰ ਜਵੰਦਾ ਦਾ ਬੁਰੀ ਤਰ੍ਹਾਂ ਜਿਹੜਾ ਐਕਸੀਡੈਂਟ ਹੁੰਦਾ ਤੇ ਕਾਫੀ ਗੰਭੀਰ ਜਿਹੜੀਆਂ ਸੱਟਾਂ ਲੱਗ ਜਾਂਦੀਆਂ। ਹੁਣ ਬਾਈ ਜੀ ਇਸ ਜਿਹੜੇ ਅਵਾਰਾ ਪਸ਼ੂਆਂ ਦਾ ਉਹਦਾ ਜ਼ਿੰਮੇਵਾਰ ਕੌਣ ਆ? ਜਦੋਂ ਆਪਾਂ ਗਊ ਸੈਸ ਦਿੰਨੇ ਆ, ਗਊ ਸੈਸ ਦੇਣ ਦੇ ਬਾਵਜੂਦ ਵੀ ਅਵਾਰਾ ਪਸ਼ੂ ਸੜਕਾਂ ਤੇ ਕੀ ਕਰਦੇ ਆ? ਫੇਰ ਬਾਈ ਜੀ ਆਪਾਂ ਰੋਡ ਟੈਕਸ ਦਿੰਨੇ ਆ, ਖਰਾਬ ਰੋਡ ਖਰਾਬ ਰੋਡ ਵੀ ਜਿਹੜੀ ਆ ਉਹ ਵੀ ਜਿਹੜਾ ਐਕਸੀਡੈਂਟ ਦਾ ਕਾਰਨ ਆ।
ਹੁਣ ਬਾਈ ਜੀ ਮੈਨੂੰ ਲੱਗਦਾ ਵੀ ਸਾਲ ਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਸੌ ਤੋਂ ਦੋ ਹਜ਼ਾਰ ਜਿਹੜੇ ਐਕਸੀਡੈਂਟ ਨੇ, ਉਹ ਹਰ ਸਾਲ ਜਿਹੜੇ ਅਵਾਰਾ ਪਸ਼ੂਆਂ ਦੇ ਕਰਕੇ ਹੁੰਦੇ ਆ। ਹੁਣ ਇਹਦਾ ਜ਼ਿੰਮੇਵਾਰ ਕੌਣ ਆ? ਇਹਦੀ ਜ਼ਿੰਮੇਵਾਰ ਆ ਸਰਕਾਰ। ਆਪਣੇ ਤੋਂ ਗਊ ਸੈਸ ਤਾਂ ਲੈ ਲੈਂਦੀ ਆ, ਪਰ ਉਹ ਗਊ ਸੈਸ ਨੂੰ ਸਹੀ ਜਿਹੜੀ ਵਰਤੋਂ ਨਹੀਂ ਕਰਦੀ ਗਊ ਸੈਸ ਦੀ। ਰਾਜਵੀਰ ਜਵੰਦਾ ਤਾਂ ਚਲੋ ਨਾਮੀ ਕਲਾਕਾਰ ਸੀ, ਉਹਦੇ ਐਕਸੀਡੈਂਟ ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਅਵਾਰਾ ਪਸ਼ੂ ਕਰਕੇ ਐਕਸੀਡੈਂਟ ਹੋਇਆ। ਕਈ ਇਹੋ ਜਿਹੇ ਐਕਸੀਡੈਂਟ ਹੁੰਦੇ ਆ ਜਿਹੜਿਆਂ ਨੂੰ ਕੋਈ ਨਹੀਂ ਜਾਣਦਾ ਹੁੰਦਾ, ਕੋਈ ਨਾਮੀ ਬੰਦੇ ਨਹੀਂ ਹੁੰਦੇ, ਉਹ ਵੀ ਜਿਹੜੇ ਇਹਨਾਂ ਅਵਾਰਾ ਪਸ਼ੂਆਂ ਕਰਕੇ ਕਾਫੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਆ, ਜਾਂ ਕਈਆਂ ਨੂੰ ਜਿਹੜਾ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈਂਦਾ। ਸੋ ਕਿਰਪਾ ਕਰਕੇ ਇਹ ਵੀ ਆਪਾਂ ਇੱਕ ਲਹਿਰ ਬਣਾਈਏ ਵੀ ਜਾਂ ਤਾਂ ਸਾਡਾ ਜਿਹੜਾ ਗਊ ਸੈਸ ਲੈਂਦੇ ਹੋ ਇਹ ਬੰਦ ਹੋਵੇ, ਤੇ ਜਾਂ ਫਿਰ ਜਿਹੜਾ ਇਹ ਅਵਾਰਾ ਪਸ਼ੂ ਸਾਨੂੰ ਸੜਕਾਂ ਤੇ ਨਹੀਂ ਦਿਸਣੇ ਚਾਹੀਦੇ। ਤੇ ਜਿਹੜੇ ਆਪਣੇ ਤੋਂ ਰੋਡ ਟੈਕਸ ਲੈਂਦੇ ਆ, ਰੋਡ ਟੈਕਸ ਲੈਣ ਤੋਂ ਬਾਅਦ ਵੀ ਜਿਹੜੀਆਂ ਸੜਕਾਂ ਦਾ ਬੁਰੇ ਹਾਲ ਆ, ਇਹ ਵੀ ਇੱਕ ਐਕਸੀਡੈਂਟ ਦਾ ਕਾਰਨ ਆ। ਜਦੋਂ ਇੰਨੀ ਮਹਿੰਗੀ ਮਸ਼ੀਨਰੀ ਲੈ ਕੇ ਬੰਦਾ ਸੜਕ ਦੇ ਉੱਪਰ ਸੇਫ ਨਹੀਂ ਟੈਕਸ ਦੇਣ ਦੇ ਬਾਵਜੂਦ ਵੀ, ਤਾਂ ਬਾਈ ਜੀ ਫਿਰ ਆਪਾਂ ਸਰਕਾਰ ਨੂੰ ਸਵਾਲ ਤਾਂ ਕਰ ਹੀ ਸਕਦੇ ਆ ਨਾ। ਜੇ ਆਪਾਂ ਆਪਦਾ ਸਾਰਾ ਟੈਕਸ ਦੇ ਕੇ ਵੀ ਸੇਫ ਨਹੀਂ, ਤਾਂ ਫਿਰ ਬਾਈ ਜੀ ਇਸੇ ਲਈ ਤਾਂ ਜਿਹੜੇ ਲੋਕ ਆ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ। ਸੋ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੋ ਮੈਨੂੰ ਸਹੀ ਲੱਗਿਆ ਬਾਈ ਜੀ, ਆਪਾਂ ਉਸ ਬਾਰੇ ਜਿਹੜੀ ਚਰਚਾ ਕੀਤੀ ਆ, ਤੇ ਤੁਹਾਡੇ ਆਪਾਂ ਵਿਚਾਰ ਜ਼ਰੂਰ ਸੁ- ਸੁਣਨੇ ਆ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਬਾਰੇ। ਸੋ ਮਿਲਦੇ ਆ ਬਾਈ ਜੀ ਅਗਲੇ ਲਾਈਵ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।